ਇਸ ਸਮੇਂ ਅਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਨਿਹੰਗ ਜਥੇਬੰਦੀਆਂ ਵੱਲੋਂ ਮੁਹੱਲਾ ਕੱਢਿਆ ਜਾ ਰਿਹਾ, ਜਾਣੀ ਕਿ ਆਪਣੀ ਕਲਾ ਦੇ ਜੌਹਰ ਦਿਖਾਏ ਜਾਣਗੇ, ਘੋੜਸਵਾਰੀ ਦੇ ਜੌਹਰ, ਗੱਤਕਾ ਦੇ ਜੌਹਰ ਦਿਖਾਏ ਜਾਣਗੇ। ਤਮਾਮ ਨਿਹੰਗ ਜਥੇਬੰਦੀਆਂ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੌਜੂਦ ਨੇ। ਕੱਲ ਸਿੰਘ ਸਭਾ ਦਾ ਜਿਹੜਾ ਆ ਅੰਤਿਮ ਦਿਨ ਸੀ, ਨਗਰ ਕੀਰਤਨ ਸੀ, ਪਰ ਨਿਹੰਗ ਜਥੇਬੰਦੀਆਂ ਦਾ ਅੱਜ ਦਾ ਦਿਨ ਹੈ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸਮਰਪਿਤ ਇਹ ਦਿਨ ਹੈ। ਤਸਵੀਰਾਂ ਦਿਖਾਉਂਦੇ ਹਾਂ ਇੱਕ ਵਾਰ, ਵੱਖ-ਵੱਖ ਨਿਹੰਗ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ ਅੱਜ, ਤੇ ਇੱਥੇ ਮੁਹੱਲਾ ਜਿਹੜਾ ਉਹਨਾਂ ਵੱਲੋਂ ਉਹ ਕੱਢਿਆ ਜਾ ਰਿਹਾ। ਹਰ ਕੋਈ ਹੈ ਜਿਹੜਾ ਇੱਥੇ ਨਗਾੜਿਆਂ ਨਾਲ, ਆਪਣੇ ਆਪਣੇ ਸ਼ਸਤਰਾਂ ਨਾਲ ਮੌਜੂਦ ਹੈ। ਇਹ ਤਸਵੀਰਾਂ ਨੇ ਜਿਹੜੀਆਂ ਅੱਜ ਇੱਥੇ ਖਾਸ ਤੌਰ ਤੇ ਦੇਖਣ ਨੂੰ ਮਿਲ ਰਹੀਆਂ ਨੇ ਜਥੇਬੰਦੀਆਂ ਦੇ ਕਿ ਮੁਹੱਲਾ ਜਿਹੜਾ ਤੇ ਉਹ ਕੱਢਿਆ ਜਾ ਰਿਹਾ, ਉਹ ਸ਼ੁਰੂ ਹੋ ਚੁੱਕਿਆ। ਸੋ ਇੱਥੇ ਥੋੜੀ ਦੇਰ ਦੇ ਵਿੱਚ ਜੌਹਰ ਦਿਖਾਏ ਜਾਣਗੇ, ਜਿਹੜੇ ਕਿ ਗੱਤਕਾ ਦੇ ਜੌਹਰ, ਘੋੜਸਵਾਰੀ ਦੇ ਜੌਹਰ ਤੇ ਵੱਖ-ਵੱਖ ਜੌਹਰ ਨੇ ਜਿਹੜੇ ਉਹ ਦਿਖਾਏ ਜਾਣਗੇ। ਤਸਵੀਰਾਂ ਗਰਾਊਂਡ ਦੀਆਂ ਨੇ, ਜਿੱਥੇ ਕਿ ਵੱਖ-ਵੱਖ ਜਿਹੜੇ ਨੇ ਕਰਤੱਵ ਦਿਖਾਏ ਜਾ ਰਹੇ ਆ ਘੋੜਿਆਂ ਵੱਲੋਂ ਜਿਹੜਾ ਆ। ਇੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ। ਪਹਿਲਾਂ ਅਸੀਂ ਜਿਸ ਤਰੀਕੇ ਨਾਲ ਦੇਖਿਆ ਕਿ ਨਿਹੰਗਾਂ ਵੱਲੋਂ ਮੱਲਾ ਕੱਢਿਆ ਗਿਆ, ਹੁਣ ਜਿਹੜੇ ਨੇ ਕਰਤੱਵ ਦਿਖਾਏ ਜਾ ਰਹੇ ਨੇ, ਘੋੜਸਵਾਰੀ ਦਿਖਾਈ ਜਾ ਰਹੀ ਆ। ਇੱਥੇ ਹੀ ਜਿਹੜਾ ਆ ਵੱਖ-ਵੱਖ ਜਿਹੜਾ ਆ ਤੁਹਾਨੂੰ ਤਸਵੀਰਾਂ ਮੈਦਾਨ ਦੇ ਵਿੱਚੋਂ ਦੇਖਣ ਨੂੰ ਮਿਲ ਰਹੀਆਂ ਨੇ। ਤੇ ਇਹ ਘੋੜਸਵਾਰ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਜਿੱਥੇ ਕਿ ਅੱਜ ਜਿਨ੍ਹਾਂ ਵੱਲੋਂ ਇਹ ਸਾਰੇ ਕਰਤੱਵ ਜਿਹੜੇ ਉਹ ਦਿਖਾਏ ਜਾ ਰਹੇ ਨੇ। ਹਾਲਾਂਕਿ ਗਰਾਊਂਡ ਦੇ ਵਿੱਚ ਖਤਰਾ ਜ਼ਰੂਰ ਬਣਿਆ ਰਹਿੰਦਾ, ਕਿਉਂਕਿ ਜਦੋਂ ਕਦੇ ਘੋੜਾ ਕੋਈ ਕਰਤੱਵ ਦਿਖਾਉਂਦਾ ਤਾਂ ਕਿਸੇ ਨੂੰ ਸੱਟ ਫੇਟ ਲੱਗਣ ਦਾ ਵੀ ਜਿਹੜਾ ਆ ਉਹ ਜ਼ਰੂਰ ਜਿਹੜਾ ਅੰਦੇਸ਼ਾ ਹੁੰਦਾ, ਤੇ ਬਹੁਤ ਸਾਰਿਆਂ ਨੂੰ ਜਿਹੜੀਆਂ ਕਈ ਵਾਰ ਸੱਟਾਂ ਲੱਗ ਵੀ ਜਾਂਦੀਆਂ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇੱਕ ਵਾਰ ਜਿਹੜੀਆਂ ਕਿ ਕਿਵੇਂ ਗਰਾਊਂਡ ਦੇ ਵਿੱਚ ਆਖਿਰਕਾਰ ਘੋੜਸਵਾਰਾਂ ਵੱਲੋਂ ਜਿਹੜੇ ਨੇ ਕਿੱਲੇ ਪੁੱਟੇ ਜਾਂਦੇ ਨੇ, ਘੋੜਸਵਾਰਾਂ ਵੱਲੋਂ ਆਪਣੇ ਜੌਹਰ ਦਿਖਾਏ ਗਏ ਨੇ, ਘੋੜਿਆਂ ਦੇ ਜੌਹਰ ਨੇ ਜਿਹੜੇ ਤੁਸੀਂ ਹੁਣੇ ਹੀ ਦੇਖੇ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ। ਵੱਖ-ਵੱਖ ਨਿਹੰਗਾਂ ਨੇ ਜਿਹੜੇ ਆਪਣੇ ਜੌਹਰ ਦਿਖਾਏ ਨੇ, ਕਿੱਲਾ ਪੁੱਟ ਕੇ ਆਖਿਰਕਾਰ ਜਿਹੜਾ ਘੋੜੇ ਤੋਂ ਜਾਂਦੇ ਕਿੱਲਾ ਪੁੱਟਣਾ, ਜਾਣੀ ਕਿ ਇੱਕ ਬੰਬੂ ਹੁੰਦਾ ਆ ਜਿਹੜਾ ਪਰਾਲੀ ਦਾ, ਉਸ ਨੂੰ ਨੇਜੇ ਦੇ ਨਾਲ ਜਿਵੇਂ ਜਦ ਕੱਢਿਆ ਜਾਂਦਾ ਆ, ਕਿੱਲਾ ਪੁੱਟਿਆ ਜਾਂਦਾ, ਤਾਂ ਉਸ ਨੂੰ ਹੀ ਜਿਹੜਾ ਆ ਕਿੱਲਾ ਪੁੱਟਣਾ ਕਹਿੰਦੇ ਨੇ। ਤੇ ਹੁਣ ਇੱਥੇ ਗੱਤਕਾ ਦੇ ਜੌਹਰ ਵੀ ਦਿਖਾਏ ਜਾਣਗੇ। ਦੇਖੋ, ਇਹ ਨਿਹੰਗ ਸਿੰਘ ਆ ਜਿਹਦੇ ਕਿੱਲਾ ਪੁੱਟਿਆ ਹੋਇਆ ਤੇ ਆਪਣੇ ਘੋੜੇ ਦੇ ਉੱਤੇ ਨਜ਼ਰ ਆ ਰਿਹਾ ਆ। ਸੋ ਇਹਨੂੰ ਗੱਲ ਕਰਦੇ ਆ। ਬਾਬਾ ਜੀ,
ਜੋ ਕਿਰਪਾ ਮਹਾਰਾਜ ਦੀ ਹੋਈ ਕਿਰਪਾ ਕਰੀ ਜਾਂਦੇ ਆਪਾਂ। ਜੋ ਮਹਾਰਾਜ ਨੇ ਪੁਰਾਤਨ ਸਮਿਆਂ 'ਚ ਵੀ ਇਹ ਕਰਦੇ ਰਹੇ ਸੀ ਘੋੜ ਦੌੜ ਮੈਦਾਨਾਂ ਵਿੱਚ, ਤਾਂ ਆਪਾਂ ਉਹਨੂੰ ਹੀ ਉਹ ਨਿਭਾਉਣ ਡੇ ਹਾਂ, ਸਿੱਖਣ ਡੇ ਹਾਂ। ਮੈਨੂੰ 13 ਸਾਲ ਹੋ ਗਏ, 13 ਸਾਲ ਨਹੀਂ ਹੋਏ, 13 ਸਾਲਾਂ ਦਾ।
ਇਸ ਤਰੀਕੇ ਨਾਲ ਜਿਹੜਾ ਆ ਕਿੱਲਾ ਆ ਪੁੱਟਿਆ ਜਾਂਦਾ, ਜਿਹੜਾ ਇਸ ਨੌਜਵਾਨ ਵੱਲੋਂ ਪੁੱਟਿਆ ਗਿਆ ਹੈ। ਤੇ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਇਸ ਸਮੇਂ ਅਸੀਂ ਸਾਂਝੀਆਂ ਕਰ ਰਹੇ, ਦੇਖ ਸਕਦੇ ਇਹ ਕੇਵਲ ਇੱਥੇ ਨਹੀਂ, ਹਰ ਜਗ੍ਹਾ ਹੀ ਜਿਹੜੇ ਨੇ ਕੁਝ ਨਿਹੰਗ ਨੇ ਜਿਹੜੇ ਉੱਥੇ ਮੌਜੂਦ ਨੇ ਘੋੜਿਆਂ ਦੇ ਉੱਤੇ, ਤੇ ਇੱਥੇ ਜਿਹੜਾ ਆ ਕਰਤੱਵ ਉਹਨਾਂ ਵੱਲੋਂ ਦਿਖਾਏ ਜਾ ਰਹੇ ਆ। ਸੋ ਇੱਕ ਹੋਰ ਨਿਹੰਗ ਸਿੰਘ ਨੇ ਜਿਨ੍ਹਾਂ ਨਾਲ ਆਪਾਂ ਗੱਲ ਕਰਦੇ ਆ ਤੇ ਉਹਨੂੰ ਜਾਣਦੇ ਆ ਉਹ ਇਸ ਬਾਰੇ ਕੀ ਕਹਿੰਦੇ ਨੇ। ਅੱਬਾ ਜੀ, ਕਿੱਲਾ ਪੁੱਟਿਆ, ਕੀ ਕਹੋਗੇ, ਕਿਸ ਤਰੀਕੇ ਦੀ ਰਹਿੰਦੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਕੀਲਾ ਆਪਣਾ ਘੋੜਸਵਾਰ ਦੌੜਾ ਛੱਡਦੇ ਨੇ ਅਸੀਂ। ਸਾਨੂੰ ਤਾਂ ਸਭ ਤੇ ਸਿੰਘਾਂ ਨੂੰ ਚਾਅ ਹੁੰਦਾ ਮਹੱਲੇ ਦਾ ਹੀ, ਸਭ ਤੇ ਚਾਅ ਹੁੰਦਾ ਸਾਨੂੰ ਮਹੱਲੇ, ਸਾਨੂੰ ਮਹੱਲਾ ਕਦੋਂ ਆਵੇ, ਅਸੀਂ ਦੌੜਾ ਛੱਡੀਏ, ਕੀਲੇ ਵੱਟੀਏ।
ਬਾਕੀ ਕਿੱਲਾ ਪੱਟਣਾ ਕੋਈ ਸੌਖਾ ਵੀ ਨਹੀਂ ਹੈ ਜੀ। ਜੇ ਸੱਚ ਦੱਸੀਏ, ਅਸੀਂ ਵੀ ਜੀ 4 ਦੌੜਾਂ ਛੱਡ ਕੇ ਕਿਤੇ ਪੰਜਵੀਂ 'ਚ ਕਿਤੇ ਵੱਢ ਹੁੰਦਾ, ਪੰਜਵੀਂ ਦੌੜ ਛੱਡੀ ਹੋਵੇ ਤਾਂ ਕਿਤੇ ਕਿੱਲਾ ਚੱਕ ਹੁੰਦਾ, ਤੇ ਤੁੱਕੇ ਨਾਲ ਚੱਕ ਕੋਈ ਗੱਲ ਵੱਖਰੀ ਹੈ, ਮਿਹਨਤ ਕਰਨੀ ਪੈਂਦੀ ਜੀ ਵੀ। ਹੁਣ ਚਮਕੌਰ ਸਾਹਿਬ ਵੀ ਅਸੀਂ ਮਹੱਲੇ ਕੱਢੇ, 4 ਦੌੜਾਂ ਬਾਅਦ ਪੰਜਵੇਂ ਦੌੜ 'ਚ ਆਇਆ, ਇਹ ਆਇਆ ਚੌਥੀ ਦੌੜ 'ਚ। ਇੱਕ ਅੱਧਾ ਕਿੱਲਾ ਅਸੀਂ ਪਾਰਟੀ ਲਈਦਾ, ਬਹੁਤਾ ਅਸੀਂ ਵੀ ਘੋੜਸਵਾਰ ਇੰਨੇ ਤਕੜੇ ਹੈ ਨਹੀਂ ਜੀ। ਮੈਨੂੰ ਹੋ ਗਿਆ ਬਾਬਾ ਜੀ 2 ਸਾਲ ਤੱਕ ਘੋੜਾ ਘਰੇ ਹੀ ਰੱਖੇ ਨੂੰ ਹੋ ਗਏ, ਬਾਕੀ ਦਲ ਚ ਆਏ ਨੂੰ ਮੈਨੂੰ 4-5 ਮਹੀਨੇ ਹੋ ਗਏ ਆ। ਹਾਂਜੀ।
ਸੋ ਬਿਲਕੁਲ ਇਹ ਦੇਖੋ, ਇਹ ਕਿੱਲਾ ਜਿਹੜਾ ਪੱਟਿਆ ਆ, ਹੱਥ ਨੇਜੇ ਨਾਲ ਜਿਹੜਾ ਪੱਟਿਆ ਜਾਂਦਾ। ਤਸਵੀਰਾਂ ਨੇ ਵੱਖ-ਵੱਖ ਜੌਹਰ ਜਿਹੜੇ ਨੇ ਉਹ ਨਿਹੰਗ ਸਿੰਘਾਂ ਵੱਲੋਂ ਜਿਹੜੇ ਇੱਥੇ ਅੱਜ ਮੈਦਾਨ ਦੇ ਵਿੱਚ ਦਿਖਾਏ ਜਾ ਰਹੇ ਨੇ।
ਗੁਰੂ ਸਾਹਿਬ ਉਪਦੇਸ਼ ਕਰਦੇ ਨੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਇਸ ਕਰਕੇ ਨਹੀਂ ਕਿ ਅਸੀਂ ਇੱਥੇ ਕੋਈ ਕਿਸੇ ਤਰ੍ਹਾਂ ਦਾ ਸਮਾਗਮ ਮਨਾਉਣ ਆਏ ਹਾਂ, ਅਸੀਂ ਸ਼ਹੀਦਾਂ ਨੂੰ ਯਾਦ ਕਰਨ ਆਏ ਹਾਂ। ਸੋ ਸਾਰੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਆ। ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਹੈ ਕਿ ਜਿੱਥੋਂ ਤੱਕ ਵੀ ਹੋ ਸਕੇ ਉੱਥੋਂ ਤੱਕ ਗੱਤਕਿਆਂ ਦੇ ਜੌਹਰ ਬੱਚਿਆਂ ਨੂੰ ਸਿਖਾਉਣੇ ਚਾਹੀਦੇ ਨੇ। ਬੱਚਿਆਂ ਨੂੰ ਰਹਿਤ ਮਰਿਆਦਾ ਸਿਖਾਉਣੀ ਚਾਹੀਦੀ ਹੈ, ਨਾਮ ਬਾਣੀ ਬਾਣੇ ਦਾ ਨਾਲ ਜੋੜਨਾ ਚਾਹੀਦਾ ਹੈ, ਤਾਂ ਕਿ ਇਸ ਧਰਤੀ ਤੇ ਆ ਕੇ ਉਹਨਾਂ 'ਚ ਨਵੀਂ ਊਰਜਾ ਪੈਦਾ ਹੋ ਸਕੇ ਤੇ ਨਵਾਂ ਜਾਹੋ ਜਲਾਲ ਉਹਨਾਂ ਦੇ ਵਿੱਚ ਆ ਸਕੇ। ਆਪਣੇ ਬੱਚਿਆਂ ਨੂੰ ਸਰਹੰਦ ਦਾ ਜੋੜ ਮੇਲਾ ਜ਼ਰੂਰ ਦਿਖਾਇਆ ਕਰੋ। ਬੱਚਿਆਂ ਦੀ ਯਾਦ ਤਾਜ਼ਾ ਹੁੰਦੀ ਹੈ, ਸ਼ਹੀਦਾਂ ਦੀ ਯਾਦ ਤਾਜ਼ਾ ਹੁੰਦੀ ਹੈ। ਆਪਣੇ ਬੱਚਿਆਂ ਨੂੰ ਨਾਮ ਬਾਣੀ ਬਾਣੇ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਇੱਥੇ ਲਿਆ ਕੇ ਦਰਸ਼ਨ ਦੀਦਾਰ ਕਰਾਉਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੈਕਾਰੇ ਬੁਲਾਵੇ ਨਿਹਾਲ ਹੋ ਜਾਵੇ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵ।
ਸਤਿ ਸ੍ਰੀ ਅਕਾਲ।
ਸੋ ਬਿਲਕੁਲ ਇਹ ਜਿਹੜੇ ਨਿਹੰਗ ਨੇ ਉਹ ਆਪੋ ਆਪਣੇ ਤਰੀਕੇ ਨਾਲ ਜੌਹਰ ਦਿਖਾਉਂਦੇ ਨਜ਼ਰ ਆ ਰਹੇ ਆ, ਆਪਣੀ ਗੱਲ ਜਿਹੜੀ ਅੱਗੇ ਰੱਖਦੇ ਨਜ਼ਰ ਆ ਰਹੇ ਆ। ਤਸਵੀਰਾਂ ਨੇ ਇਸ ਸਮੇਂ ਦੇ ਜਿਹੜੀਆਂ ਤਸਵੀਰਾਂ ਤੁਹਾਡੇ ਅਸੀਂ ਸਾਂਝੀਆਂ ਕਰ ਰਹੇ ਆ, ਇੱਥੇ ਜੌਹਰ ਦਿਖਾਏ ਜਾ ਰਹੇ ਨੇ, ਗੱਤਕਾ ਦੇ ਜੌਹਰ ਤੁਸੀਂ ਦੇਖ ਰਹੇ ਹੋ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਇੱਥੇ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਵੱਖਰੀ ਤਸਵੀਰ ਜਿਹੜੀ ਉਹ ਪੇਸ਼ ਕੀਤੀ ਜਾ ਰਹੀ ਆ। ਸੋ ਇੱਥੇ ਮੁਖੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ ਤੇ ਮੁਖੀਆਂ ਦੇ ਨਾਲ ਨਾਲ ਆਖਿਰਕਾਰ ਇੱਥੇ ਜਿਹੜਾ ਆ ਵੱਖ-ਵੱਖ ਨਿਹੰਗ ਸਿੰਘ ਨੇ ਜਿਹੜੇ ਉਹ ਆਪਣੇ ਜੌਹਰ ਦਿਖਾਉਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਇਸ ਸਮੇਂ ਫਤਿਹਗੜ੍ਹ ਸਾਹਿਬ ਤੋਂ ਉਸ ਗਰਾਊਂਡ ਦੀਆਂ, ਜਿੱਥੇ ਕਿ ਗੱਤਕਾ ਮੁਕਾਬਲਾ ਜਿਹੜਾ ਚੱਲ ਰਿਹਾ। ਜਥੇਦਾਰਾਂ ਦੇ ਸਾਹਮਣੇ ਜਿਹੜਾ ਹੈ ਇੱਥੇ ਜੌਹਰ ਦਿਖਾਇਆ ਜਾ ਰਿਹਾ। ਹਾਲਾਂਕਿ ਪਹਿਲਾਂ ਅਸੀਂ ਘੋੜਸਵਾਰੀ ਦੇਖੀ ਕਿ ਕਿਸ ਤਰੀਕੇ ਨਾਲ ਘੋੜਸਵਾਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ, ਤੇ ਹੁਣ ਜਿਹੜੀ ਆ ਉਹ ਗੱਤਕਾ ਖੇਲਦੇ ਨਜ਼ਰ ਆ ਰਹੇ ਨੇ ਤੇ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਅੱਜ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਹੱਲਾ ਕੱਢਿਆ ਗਿਆ, ਆਪਣੇ ਜੌਹਰ ਦਿਖਾਏ ਗਏ, ਗੱਤਕਾ ਦੇ ਜੌਹਰ ਦੇਖੇ, ਘੋੜਸਵਾਰੀ ਦੇ ਜੌਹਰ ਦੇਖੇ ਨੇ ਤੇ ਇੱਕ ਵਾਰ ਫੇਰ ਖਾਲਸੇ ਨੇ ਆਪਣੀ ਚੜ੍ਹਦੀ ਕਲਾ ਜਿਹੜੀ ਆ ਇਸ ਗਰਾਊਂਡ ਦੇ ਵਿੱਚ ਦਿਖਾਈ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ 3 ਦਿਨਾਂ ਤੱਕ ਜਿਹੜੀ ਸ਼ਹੀਦੀ ਜੋੜ ਮੇਲ ਚੱਲਿਆ, ਨਗਰ ਕੀਰਤਨ ਨਿਕਲੇ ਤੇ ਸਮਾਪਤੀ ਹੁੰਦੀ ਹੈ, ਪਰ ਉਸ ਤੋਂ ਅਗਲੇ ਦਿਨ ਹੀ ਜਾਣੀ ਕਿ ਅੱਜ ਦਾ ਦਿਨ ਆ ਜਿਹੜਾ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਦੇ ਹੋਏ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਆਪਣੇ ਜੌਹਰ ਦਿਖਾਏ ਜਾਂਦੇ ਨੇ। ਕੈਮਰਾ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Fatehgarh Sahib.